ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ Akali Dal ਦਾ ਸਭ ਤੋਂ ਜ਼ਿਆਦਾ ਨੁਕਸਾਨ ਕਿਸ ਨੇ ਕੀਤਾ, ਉਸ ਦਾ ਪਤਾ ਲੱਗਿਆ ਹੈ। ਸ਼੍ਰੋਮਣੀ Akali Dal ਦੇ ਵਿੱਚ ਪਿਆ ਬਖੇੜਾ, ਇੱਕ ਦੂਜੇ ਨਾਲ ਮਿਲਵਰਤਨ ਨਹੀਂ ਹੋ ਰਿਹਾ। ਸ਼੍ਰੋਮਣੀ Akali Dal ਤਿੰਨ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਇੱਕ ਧੜਾ ਹੈ ਬਾਗੀ, ਦੂਸਰਾ ਧੜਾ ਹੈ ਦਾਗੀ, ਤੀਸਰਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਹੁਕਮਨਾਮੇ ਨੂੰ ਇਨ ਮਿਨ ਲਾਗੂ ਕਰਾਉਣ ਦੇ ਵਿੱਚ ਕੋਸ਼ਿਸ਼ਾਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਉਹਨਾਂ ਵੱਲੋਂ ਭਰਤੀ ਵੀ ਕੀਤੀ ਜਾ ਰਹੀ ਹੈ। ਸ਼੍ਰੋਮਣੀ Akali Dal ਦੀ ਜੜ੍ਹਾਂ ਦੇ ਵਿੱਚ ਤੇਲ ਕਿਹਨੇ ਪਾਇਆ ਕਿ ਜਿਹੜਾ ਸ਼੍ਰੋਮਣੀ Akali Dal ਦਾ ਹਰਾ ਭਰਾ ਰੁੱਖ ਹੈ, ਦਰਖਤ ਹੈ, ਉਹ ਸੁੱਕ ਜਾਵੇ? ਕਿਸ ਨੇ ਚਨੇ ਦੇ ਝਾੜ ਤੇ ਚੜ੍ਹਾਇਆ ਸੁਖਬੀਰ ਸਿੰਘ ਬਾਦਲ ਨੂੰ ਕਿ ਤੁਹਾਡੇ ਤੋਂ ਬਿਨਾਂ ਸ਼੍ਰੋਮਣੀ Akali Dal ਦੀ ਅਗਵਾਈ ਹੋਰ ਕੋਈ ਕਰ ਹੀ ਨਹੀਂ ਸਕਦਾ? ਉਸ ਦੀ ਹੋਵੇਗੀ ਸ਼੍ਰੋਮਣੀ Akali Dal ਦੇ ਵਿੱਚੋਂ ਛੁੱਟੀ, ਕਿਉਂਕਿ ਸ਼੍ਰੋਮਣੀ Akali Dal ਦੇ ਬਾਗੀ ਧੜੇ ਵੱਲੋਂ ਨਹੀਂ, ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਅਸਤੀਫਿਆਂ ਦੀਆਂ ਝੜੀਆਂ ਲੱਗੀਆਂ ਨੇ। ਕਿਉਂ? ਕਿਉਂਕਿ ਉਹ ਦੱਸ ਰਹੇ ਨੇ ਕਿ ਇਹ ਤੇਰੇ ਚਹੇਤੇ ਨੇ ਸ਼੍ਰੋਮਣੀ Akali Dal ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਹੈ। ਸ਼੍ਰੋਮਣੀ Akali Dal ਨੂੰ ਇਹ ਲੈ ਡੁੱਬੇਗਾ ਜੇ ਇਹ ਸ਼੍ਰੋਮਣੀ Akali Dal ਦੇ ਵਿੱਚ ਜੇ ਇਹ ਰਿਹਾ। ਅੱਜ ਅੱਠ ਅਸਤੀਫੇ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪੇ ਗਏ, ਯਾਨੀ ਕਿ ਕੁਰਸੀ ਦੀ ਪਾਵਰ, ਕੁਰਸੀ ਨੂੰ ਲੈਣ ਦੇ ਲਈ ਹਰ ਤਰ੍ਹਾਂ ਦਾ ਤਾਮ ਝਾਮ ਝੋਕਿਆ ਜਾ ਰਿਹਾ ਹੈ। ਕਹਿੰਦੇ ਨੇ ਇਸ ਨੂੰ ਸ਼੍ਰੋਮਣੀ Akali Dal ਦੇ ਵਿੱਚੋਂ ਬਾਹਰ ਕੱਢੋ ਤਾਂ ਅਸੀਂ ਸ਼੍ਰੋਮਣੀ Akali Dal ਦਾ ਹਿੱਸਾ ਬਣਾਂਗੇ, ਨਹੀਂ ਤਾਂ ਸਾਡਾ ਲਾਲ ਝੰਡਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸ਼੍ਰੋਮਣੀ Akali Dal ਦੀ ਜੜ੍ਹਾਂ ਦੇ ਵਿੱਚ ਤੇਲ ਕਿਹਨੇ ਪਾਇਆ, ਉਹ ਨੇ ਡਾਕਟਰ ਦਲਜੀਤ ਸਿੰਘ ਚੀਮਾ। ਡਾਕਟਰ ਦਲਜੀਤ ਸਿੰਘ ਚੀਮਾ ਜਿੰਨੇ ਵੀ ਫੈਸਲੇ ਲੈ ਰਹੇ ਨੇ ਆਪਣੀ ਮਰਜ਼ੀ ਦੇ ਨਾਲ, ਸਿਰਫ ਸੁਖਬੀਰ ਸਿੰਘ ਬਾਦਲ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਈਵਨ ਦੋ ਸ਼੍ਰੋਮਣੀ Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਵੀ ਨਹੀਂ ਦੱਸਿਆ ਜਾਂਦਾ। ਸ਼੍ਰੋਮਣੀ Akali Dal ਦੇ ਇਸ ਵੱਡੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ, ਜਿਹੜੇ ਸਿਰਫ ਗੱਲਾਂ ਦਾ ਕੜਾਹ ਬਣਾਉਂਦੇ ਨੇ ਤੇ ਜਿਸ ਨੇ ਸ਼੍ਰੋਮਣੀ Akali Dal ਦਾ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਹੈ, ਉਹ ਸ਼੍ਰੋਮਣੀ Akali Dal ਦੇ ਵਿੱਚੋਂ ਸਾਨੂੰ ਦਿਖਣਾ ਨਹੀਂ ਚਾਹੀਦਾ। ਉਸ ਨੇ ਸ਼੍ਰੋਮਣੀ Akali Dal ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾਇਆ ਹੈ। ਉਸ ਨੇ ਸ਼੍ਰੋਮਣੀ Akali Dal ਦਾ ਹਰਾ ਭਰਾ ਦਰਖਤ ਜਿਹੜਾ ਹੈ ਸੁਕਾ ਦਿੱਤਾ ਹੈ, ਕਿਉਂਕਿ ਉਸ ਨੇ ਸਪੋਰਟ ਕੀਤੀ ਹੈ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। ਉਸ ਨੇ ਝੂਠ ਦਾ ਸਹਾਰਾ ਦਿੱਤਾ ਹੈ, ਉਸ ਨੇ ਸੱਚ ਨਹੀਂ ਬੋਲਿਆ, ਉਹਨਾਂ ਨੇ ਹਵਾ ਹੀ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੂੰ, ਚਾਹੇ ਉਹ ਦੋ ਹਜ਼ਾਰ ਸਤਾਰਾਂ ਹੋਵੇ, ਚਾਹੇ ਦੋ ਹਜ਼ਾਰ ਬਾਈ ਹੋਵੇ, ਚਾਹੇ ਦੋ ਹਜ਼ਾਰ ਚੌਵੀ ਹੋਵੇ। ਯਾਨੀ ਕਿ ਡਾਕਟਰ Diljit Singh Cheema। ਅੱਜ ਜਿਹੜੇ ਅੱਠ ਲੋਕਾਂ ਨੇ ਅਸਤੀਫੇ ਦਿੱਤੇ ਨੇ, ਉਹਨਾਂ ਨੇ ਕਿਹਾ ਕਿ ਅਸੀਂ ਡਾਕਟਰ Diljit Singh Cheema ਨੂੰ ਸ਼੍ਰੋਮਣੀ Akali Dal ਦੇ ਵਿੱਚ ਵੇਖਣਾ ਨਹੀਂ ਚਾਹੁੰਦੇ ਅਤੇ ਨਾ ਹੀ ਸ਼੍ਰੋਮਣੀ Akali Dal ਦੇ ਇਸ ਆਗੂ ਵੱਲੋਂ ਸਾਡੇ ਨਾਲ ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ। ਮੀਟਿੰਗ ਹੁੰਦੀ ਹੈ, ਫੈਸਲੇ ਹੁੰਦੇ ਨੇ, ਲੇਕਿਨ ਸਾਨੂੰ ਇਹ ਸੱਦਾ ਪੱਤਰ ਵੀ ਨਹੀਂ ਦਿੰਦੇ, ਸਾਨੂੰ ਫੋਨ ਵੀ ਨਹੀਂ ਕਰਦੇ। ਸੋਸ਼ਲ ਮੀਡੀਆ ਤੇ ਇਹਨਾਂ ਦੁਆਰਾ ਪੋਸਟ ਪਾ ਦਿੱਤੀ ਜਾਂਦੀ ਹੈ ਤੇ ਫਿਰ ਸਾਨੂੰ ਕੀ ਪਤਾ ਕਿਸ ਨੇ ਆਉਣਾ, ਕਿਸ ਨੇ ਨਹੀਂ ਆਉਣਾ। ਡਾਕਟਰ Diljit Singh Cheema ਲਗਾਤਾਰ ਨੁਕਸਾਨ ਕਰ ਰਹੇ ਨੇ ਸ਼੍ਰੋਮਣੀ Akali Dal ਦਾ, ਜੜ੍ਹਾਂ ਦੇ ਵਿੱਚ ਤੇਲ ਪਾ ਰਹੇ ਨੇ ਸ਼੍ਰੋਮਣੀ Akali Dal ਦਾ ਤੇ ਸਿਰਫ ਹਵਾ ਦੇ ਰਹੇ ਨੇ ਸੁਖਬੀਰ ਸਿੰਘ ਬਾਦਲ ਨੂੰ ਕਿ ਹਾਲੇ ਵੀ ਪੰਥ ਤੁਹਾਡੇ ਨਾਲ ਹੈ, ਸ਼੍ਰੋਮਣੀ Akali Dal ਦੇ ਤੁਹਾਡੇ ਵਰਕਰ ਨਾਲ ਨੇ। ਜੇ ਨਾਲ ਹੁੰਦੇ ਤਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਠਾਰਾਂ ਲੱਖ ਵੋਟ ਨਹੀਂ ਪੈਣੀ ਸੀ। ਜਿਹੜਾ ਹੁਣ ਕਹਿੰਦਾ ਕਦੇ ਛੱਬੀ ਲੱਖ ਵੋਟ ਹੈ, ਕਦੇ ਸਤਾਈ ਲੱਖ ਵੋਟ ਹੈ, ਕਿਹੜੀ ਜਾਦੂ ਦੀ ਛੜੀ ਹੈ ਡਾਕਟਰ Diljit Singh Cheema ਦੇ ਕੋਲ, ਬਲਵਿੰਦਰ ਸਿੰਘ ਭੂੰਦੜ ਦੇ ਕੋਲ, ਜਾਂ ਕਿਹੜੀ ਗਿੱਦੜ ਸਿੰਗੀ ਹੈ ਸੁਖਬੀਰ ਸਿੰਘ ਬਾਦਲ ਦੇ ਕੋਲ ਕਿ ਉਹਨਾਂ ਨੇ ਕੀ ਕਰ ਦਿੱਤਾ? ਉਹਨਾਂ ਨੇ ਇਹੋ ਜਿਹਾ ਮੰਤਰ ਮਾਰਿਆ ਕਿ ਦੋ ਤਿੰਨ ਮਹੀਨਿਆਂ ਬਾਅਦ ਜਿਹੜੀ ਵੋਟ ਅਠਾਰਾਂ ਲੱਖ ਪਈ ਸੀ, ਉਹ ਸਿੱਧਾ ਹੀ ਸਤਾਈ ਲੱਖ ਹੋ ਗਈ। ਡਾਕਟਰ Diljit Singh Cheema ਨੂੰ ਹਟਾਓ, ਸ਼੍ਰੋਮਣੀ Akali Dal ਦੇ ਵਿੱਚੋਂ ਕੱਢੋ, ਇਸ ਤਰ੍ਹਾਂ ਦੀਆਂ ਜਿਹੜੀਆਂ ਹਵਾਵਾਂ ਜਿਹੜੀਆਂ ਨੇ ਡਾਕਟਰ Diljit Singh Cheema ਦੇ ਵਿਰੁੱਧ ਚੱਲ ਰਹੀਆਂ ਨੇ। ਧੰਨਵਾਦ।